ਖਡੂਰ ਸਾਹਿਬ ਤੋਂ ਜਿੱਤ ਹਾਸਿਲ ਕਰ ਚੁੱਕੇ ਅੰਮ੍ਰਿਤਸਰ ਅੰਮ੍ਰਿਤਪਾਲ ਦੇ ਮਾਪੇ ਕੀ ਕਹਿ ਰਹੇ ਨੇ, ਤੁਹਾਨੂੰ ਸੁਣਵਾਉਂਦੇ ਹਾਂ।
ਕੋਸ਼ਿਸ਼ ਤੇ ਪੂਰੀ ਹੈ, ਵਾਹਿਗੁਰੂ ਮਿਹਰ ਕਰਨ। ਅੱਗੇ ਵੀ ਉਹਨਾਂ ਨੇ ਸਾਰੇ ਕਾਰਜ ਰਾਸ ਕੀਤੇ ਤੇ ਉਹੀ ਸਾਰਾ ਕੁਝ ਕਰਨਗੇ ਵਾਹਿਗੁਰੂ।
ਘਰ 'ਚ ਖੁਸ਼ੀ ਦਾ ਮਾਹੌਲ ਹੈ ਜੀ।
ਹਾਂਜੀ ਹਾਂਜੀ, ਬਹੁਤ ਹੀ ਖੁਸ਼ੀ। ਤੁਹਾਨੂੰ ਮੇਰੀ ਅਪੀ ਬੇਨਤੀ ਆ ਵੀ ਛੇ ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਅੱਜ ਅਸੀਂ ਅਖੰਡ ਪਾਠ ਸਾਹਿਬ ਆਰੰਭ ਕਰਾਵਾਂਗੇ ਤੇ ਛੇ ਨੂੰ ਭੋਗ ਪਾਵਾਂਗੇ। ਕਿਸੇ ਵੀ ਤਰ੍ਹਾਂ ਦਾ ਖੁਸ਼ੀ ਅਸੀਂ ਮਨਾਉਣੀ ਹੈ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਕੇ। ਇਹ ਜਿਹੜੀ ਜਿੱਤ ਵਾ ਸਾਡੇ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਵਾ, ਤੇ ਇਹ ਸਾਰੀ ਮੈਂ ਸੰਗਤ ਨੂੰ ਬੇਨਤੀ ਕਰਦੀ ਕਿ ਛੇ ਤਰੀਕ ਤੱਕ ਕਿਸੇ ਵੀ ਤਰ੍ਹਾਂ ਦਾ ਜਸ਼ਨ ਨਾ ਮਨਾਇਆ ਜਾਏ, ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ ਜੀ ਪਹਿਲਾਂ ਤਾਂ ਅਸੀਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸਾਰੀ ਮੁਹਿੰਮ ਦੀ ਅਗਵਾਈ ਕੀਤੀ ਤੇ ਸੰਗਤਾਂ 'ਚ ਇੰਨਾ ਪਿਆਰ ਸਤਿਕਾਰ ਜਿਹੜਾ ਉਹਨਾਂ ਦਿੱਤਾ। ਉਹਨਾਂ ਵਾਸਤੇ ਸਾਨੂੰ ਉਮੀਦ ਸੀ ਕਿ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਤੇ ਉਹ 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 ਸੱਚ ਹੋ ਰਹੀ ਆ। ਤੇ ਇਸ ਕਰਕੇ ਅਸੀਂ ਇਹ ਸੰਗਤਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲ ਤੋਂ ਕਿ ਉਹਨਾਂ ਨੇ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਡਾ ਇੱਕ ਛੋਟੇ ਜਿਹੇ ਬੰਦਿਆਂ ਦਾ ਇੰਨਾ ਵੱਡਾ ਸਾਥ ਦਿੱਤਾ, ਜਿਹੜਾ ਸਰਕਾਰ ਨੇ ਸਿੱਖਾਂ ਨੂੰ ਜੋ ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਉਹਨਾਂ ਨੇ ਬੜਾ ਵੱਡਾ ਨੈਰੇਟਿਵ ਸਿਰਜ ਕੇ ਸਿੱਖਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਉਹਨੂੰ ਇਹ ਲੋਕਾਂ ਨੇ ਚਕਨਾਚੂਰ ਕਰ ਦਿੱਤਾ। ਇਸ ਕਰਕੇ ਹੁਣ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਲੋੜੇ ਉਹਨਾਂ ਦੇ ਝੂਠੇ ਇਲਜ਼ਾਮ ਜਿਹੜੇ ਸੀ, ਉਹ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਲੋਕਾਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ। ਹਾਂਜੀ, ਨਸ਼ਿਆਂ ਵਾਸਤੇ ਤੇ ਉਹ ਉਹਨਾਂ ਨੂੰ ਜਿੰਨਾ ਵੀ ਸਮਾਂ ਮਿਲੂਗਾ, ਸਭ ਤੋਂ ਵੱਡੀ ਲੜਾਈ ਸਾਡੀ ਨਸ਼ਿਆਂ ਦੇ ਖਿਲਾਫ ਹੀ ਰਹੂਗੀ ਜੀ। ਹਾਂਜੀ, ਇਹ ਤੇ ਹੁਣ ਸਰਕਾਰ ਨੂੰ ਖੁਦ ਹੀ ਸੋਚਣਾ ਚਾਹੀਦਾ ਕਿ ਜੀ ਉਹਨਾਂ ਨੂੰ, ਮੈਂ ਹੀ ਤਾਂ ਸੋਚਦਾ ਕਿ ਕਿਸੇ ਕਾਨੂੰਨੀ ਲੜਾਈ ਤੋਂ ਬਿਨਾਂ ਹੀ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਵਿਚਰ ਕੇ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਲੜਦੇ ਹਾਂ, ਪਰ ਮੈਨੂੰ ਲੱਗਦਾ ਨਸ਼ਿਆਂ ਨੂੰ ਸਪੋਰਟ ਕਰ ਰਹੇ ਆ, ਉਹਨਾਂ ਨੂੰ ਜਲਦੀ ਜਲਦੀ ਛੱਡ ਕੇ ਤੇ ਲੋਕਾਂ 'ਚ ਵਿਚਰਨ ਕੇ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਵਾਸਤੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ।